ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਕੁਝ ਟਾਈਮ ਪਹਿਲਾਂ ਵੀ ਵੀਡੀਓ ਬਣਾ ਕੇ ਪਾਈ ਸੀਗੀ ਸ਼ਿਮਲਾ ਮਿਰਚ ਰਿਕਾਰਡਿੰਗ, ਵੀ ਤੁਹਾਡੀ ਸ਼ਿਮਲਾ ਮਿਰਚ ਜਿਹੜਾ ਪਾਣੀ ਹੈ ਉਹ ਬਦਲਵਾਂ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਾਰਨ ਕੀ ਹੈ, ਜਿੱਥੇ ਤਕਰੀਬਨ ਮਿਰਚ ਨੂੰ ਇੱਕ ਤਾਂ ਜਿਹੜਾ ਵਾਹਣ ਹੈ ਉਹ ਬਦਲਵਾਂ ਹੋ ਜਾਂਦਾ ਅਤੇ ਬਦਲਵੇਂ ਵਾਹਣ ਦੇ ਵਿੱਚ ਮਿਰਚ ਚੱਲਣ ਦੀ ਜਿਹੜੀ ਪ੍ਰੋਬਲਮ ਵੈਸੇ ਬਹੁਤ ਜ਼ਿਆਦਾ ਆਉਂਦੀ ਹੈ। ਜਿਹੜੇ ਤੁਸੀਂ ਮਿਰਚ ਵੇਖ ਰਹੇ ਹੋ, ਇਹ ਕਾਫੀ ਔਖੀ ਮਿਰਚ ਮਤਲਬ ਕਿ ਚੱਲੀ ਹੈ, ਲੇਕਿਨ ਚੱਲੀ ਹੁਣ ਬਹੁਤ ਵਧੀਆ ਸੋਹਣੀ ਹੈ। ਹੁਣ ਗੱਲ ਆਪਾਂ ਜਿਹੜੀ ਕਰ ਰਹੇ ਹਾਂ, ਉਹ ਗੱਲ ਪੂਰੇ ਵਧੀਆ ਮੁੱਦੇ ਦੀ ਗੱਲ ਹੈ ਕਿ ਆਪਾਂ ਪਹਿਲਾਂ ਵੀ ਇਹ ਤੁਹਾਨੂੰ ਵੀਡੀਓ ਤੁਹਾਡੇ ਸਨਮੁਖ ਕੀਤੀ ਸੀ ਕਿ ਵੀ ਜਿਹੜੇ ਵੀ ਕਿਸਾਨ ਵੀਰ ਮਿਰਚ ਨੂੰ ਪਾਣੀ ਲਾਉਂਦੇ ਹੈ, ਉਹ ਕਈ ਵੀਰ ਨਾ ਮੋਟਰ ਦੇ ਪਾਣੀ 'ਤੇ ਹੀ ਮਿਰਚ ਨੂੰ ਜ਼ਿਆਦਾ ਲਈ ਬੈਠੇ ਆ। ਕਿਸਾਨ ਵੀਰੋ, ਮਿਰਚ ਨੂੰ ਜਿਹੜਾ ਨਹਿਰੀ ਪਾਣੀ ਹੈ ਉਹ ਵੀ ਲੱਗਣਾ ਜ਼ਰੂਰੀ ਹੈ। ਉਹਦੇ ਵਿੱਚ ਦੋ ਪ੍ਰੋਬਲਮ ਆਉਂਦੀਆਂ, ਇੱਕ ਤਾਂ ਜਿਹੜੀ ਫਿਰ ਜਿਹੜੀ ਮਿਰਚ ਹੈ ਉਹ ਜ਼ਿਆਦਾ ਖਾਰੇ ਪਾਣੀ ਕਰਕੇ ਜਿਹੜੀ ਫਰੂਟ ਲੱਗਿਆ, ਫੁੱਲ ਬੂਕੀ ਲੱਗੀ ਹੈ, ਉਹਨੂੰ ਬਹੁਤ ਜ਼ਿਆਦਾ ਡਰਾਫ ਕਰਦੀ ਹੈ, ਜਿਹਦੇ ਨਾਲ ਬੂਕੀ ਡਿੱਗਣੀ ਸਟਾਰਟ ਹੋ ਜਾਂਦੀ ਹੈ ਅਤੇ ਸਾਡੀ ਪੌਦੇ ਦਾ ਜਿਹੜਾ ਜ਼ੋਰ ਲਾ ਕੇ ਚੱਕਿਆ ਫਲ ਹੁੰਦਾ ਹੈ, ਜੇ ਤਕਰੀਬਨ ਉਹ ਤੋਂ ਤਿੰਨ ਦੋ ਹਿੱਸੇ ਫਲ ਜਾਂ ਇੱਕ ਹਿੱਸਾ ਫਲ ਥੱਲੇ ਡਿੱਗ ਜਾਂਦਾ ਹੈ, ਤਾਂ ਜਿਹੜੀ ਪੌਦੇ ਦੀ ਪ੍ਰਕਿਰਿਆ ਹੈ ਉਹ ਐਨਰਜੀ ਫਾਲਤੂ ਦੀ ਵੇਸਟ ਹੁੰਦੀ ਰਹਿੰਦੀ ਹੈ। ਅਤੇ ਦੂਸਰਾ ਇਹ ਵੀ ਹੈ ਵੀ ਜਿੱਥੇ ਸਮੱਸਿਆ ਆਉਂਦੀ ਹੈ, ਤੁਸੀਂ ਨਾਲ ਦੀ ਨਾਲ ਜਿਹੜੇ ਹੈਗੇ ਇਹਨੂੰ ਖੁਰਾਕੀ ਤੱਤ ਉਹ ਦਿੰਦੇ ਰਹੋ, ਜਿਹਦੇ ਵਿੱਚ ਇਹ ਜਿਹੜੇ ਫਰੂਟ ਹੈ ਉਹ ਖੜ੍ਹਾਉਣ ਵਿੱਚ ਇਹਨੂੰ ਪੂਰੇ ਮਦਦਗਾਰ ਸਾਬਤ ਹੋਣ, ਤਾਂ ਜੋ ਆਪਣਾ ਜਿਹੜਾ ਪੂਰਾ ਹੀ ਲੱਗਿਆ ਹੋਇਆ ਪੈਸਾ, ਆਪਣਾ ਖਰਚਾ ਹੈ, ਉਹ ਆਪਣੀ ਆਮਦਨ ਦੇ ਵਿੱਚ ਤਬਦੀਲ ਹੋ ਜਾਵੇ। ਅਤੇ ਦੂਸਰੀ ਬੇਨਤੀ ਆਪਾਂ ਗੱਲ ਕੀਤੀ ਸੀ ਵੀ ਜਿਹੜੇ ਵਾਹਣਾਂ ਦੇ ਵਿੱਚ ਜ਼ਿਆਦਾ ਮੋਟਰ ਦੇ ਪਾਣੀ ਲੱਗਦੇ ਆ, ਡੇਢ ਤੋਂ ਦੋ ਨੰਬਰ ਪਾਣੀ ਲੱਗਦੇ ਰਹਿੰਦੇ ਆ, ਉੱਥੇ ਜਿਹੜੀ ਵਾਹਣ ਦਾ ਪੀ ਐਚ ਲੈਵਲ ਹੈ ਉਹ ਜ਼ਿਆਦਾ ਖਰਾਬ ਹੋ ਜਾਂਦਾ, ਪੀ ਐਚ ਲੈਵਲ ਹਾਈ ਹੋ ਜਾਂਦਾ ਹੈ, ਕਿਉਂਕਿ ਚੰਗੀ ਫਸਲ ਲੈਣ ਵਾਸਤੇ ਤੁਹਾਡੇ ਪੀ ਐਚ ਲੈਵਲ ਦਾ ਹੋਣਾ, ਮੇਨਟੇਨ ਹੋਣਾ ਪੂਰਾ ਬਿਲਕੁਲ ਜ਼ਿਆਦਾ ਜ਼ਰੂਰੀ ਹੈ।
ਤੁਹਾਨੂੰ ਮੈਂ ਇਸ ਖੇਤ ਦਿਖਾਊਂਗਾ ਵੀ ਜਿੱਥੇ ਖਾਰੇ ਪਾਣੀ ਜ਼ਿਆਦਾ ਰੁਕ ਜਾਂਦਾ ਹੈ ਜਾਂ ਜਿੱਥੇ ਵਾਹਣ ਦੇ ਵਿੱਚ ਕਿਤੇ ਝੋਲੀਆਂ ਬਣ ਜਾਂਦੀਆਂ, ਉੱਥੇ ਉਸ ਮਿਰਚ ਨੂੰ ਚਰਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਅਤੇ ਆਪਾਂ ਇਹ ਵੀ ਗੱਲ ਨਾਲ ਕਿ ਸੀ ਵੀ ਜਿੱਥੇ ਤੁਹਾਡੇ ਵਾਹਣ 'ਚ ਇਹ ਸਮੱਸਿਆ ਆਉਂਦੀ ਹੈ, ਸੋਰੇ ਕਰਕੇ ਜਿਹੜੀ ਫਸਲ ਬਹਿੰਦੀ ਹੈ, ਉੱਥੇ ਜਿਹੜੀ ਤੁਸੀਂ ਖੁਰਾਕ ਪਾ ਰਹੇ ਹੋ, ਕੈਲਸ਼ੀਅਮ ਪਾ ਰਹੇ ਹੋ, ਮੌਕ ਮੈਕੋਰਾਜਾ ਪਾ ਰਹੇ ਹੋ, ਪੋਟਾਸ ਪਾ ਰਹੇ ਹੋ, ਜ਼ਿੰਕ ਪਾ ਰਹੇ ਹੋ, ਤਾਂ ਜਿਹੜੀ ਉਹਦੀ ਥੋੜ੍ਹੀ ਜਿਹੀ ਮਾਤਰਾ ਉਹ ਵਧਾ ਕੇ ਤੁਸੀਂ ਉਹਨੂੰ ਪਾ ਸਕਦੇ ਹੋ, ਜਿਹਦੇ ਕਾਰਨ ਤੁਹਾਡੇ ਵਾਹਣ ਦਾ ਜਿਹੜਾ ਪੀ ਐਚ ਲੈਵਲ ਹੈ ਉਹ ਹਾਈ ਹੋ ਜਾ ਹਾਈ ਤੋਂ ਮੇਨਟੇਨ ਹੋ ਜਾਵੇ। ਅਗਰ ਤੁਸੀਂ ਪੀ ਐਸ ਪੀ ਵਰਤਦੇ ਹੋ ਤਾਂ ਉਹ ਵੀ ਤੁਸੀਂ ਉਹ ਚੀਜ਼ ਨੂੰ ਪਾ ਸਕਦੇ ਹੋ। ਤੁਹਾਨੂੰ ਮੈਂ ਇਸ ਪਲਾਟ ਦਿਖਾਊਂਗਾ ਵੀ ਜਿੱਥੇ ਖਾਰੇ ਪਾਣੀ ਖੜ੍ਹਨ ਦੇ ਕੀ ਨੁਕਸਾਨ ਨੇ, ਜਿੱਥੇ ਖਾਰਾ ਪਾਣੀ ਝੋਲੀਆਂ ਵਿੱਚ ਖੜ੍ਹਦਾ ਉੱਥੇ ਕੀ ਨੁਕਸਾਨ ਕਰਦਾ। ਅੱਗੇ ਮੈਂ ਤੁਹਾਨੂੰ ਲੈ ਕੇ ਚੱਲੂੰਗਾ, ਇਹ ਖੇਤ ਵਿੱਚ ਪੂਰੀ ਝੋਲੀ ਬਣੀ ਹੋਈ ਹੈ, ਤੁਹਾਨੂੰ ਦਿਸੂਗੀ, ਅਤੇ ਉੱਥੇ ਖਾਰੇ ਪਾਣੀ ਦੇ ਕਾਰਨ ਜਿਹੜਾ ਸੋਰਾ ਹੈ ਉਹਨੇ ਪੂਰਾ ਜਿਹੜੀ ਆਪਣਾ ਮਤਲਬ ਕਿ ਕਰੋਪ ਹੈ ਪੂਰਾ ਉੱਥੇ ਪਾਇਆ ਹੋਇਆ, ਤਾਂ ਜੋ ਜਿਹੜੇ ਉੱਥੋਂ ਫਸਲ ਹੈ ਉਹ ਪੂਰੀ ਦਬੀ ਹੋਈ ਦਿਖ ਰਹੀ ਹੈ। ਹੁਣ ਕਾਰਨ ਕੀ ਹੈ? ਤੁਸੀਂ ਇੱਕ ਤਾਂ ਵੀ ਜਿਹੜਾ ਹੁਣ ਕਿਉਂਕਿ ਫਰੂਟ ਦਾ ਟਾਈਮ ਹੈ, ਤੁਹਾਡੇ ਫਰੂਟ ਦਾ ਸੁਨੱਖਾਪਣ ਹੋਣਾ ਜ਼ਿਆਦਾ ਜ਼ਰੂਰੀ ਹੈ, ਤੁਹਾਡੇ ਫਰੂਟ ਦਾ ਜਿਹੜਾ ਵੇਟ ਹੋਣਾ ਜ਼ਰੂਰੀ ਹੈ। ਉਹਦੇ ਵਾਸਤੇ ਤੁਸੀਂ ਜਿਹੜਾ ਨਹਿਰੀ ਪਾਣੀ ਹੈ ਉਹਦੀ ਵਰਤੋਂ ਜ਼ਿਆਦਾ ਸਟਾਰਟ ਕਰੋ। ਹੁਣ ਆਪਾਂ ਜਿਹੜੀ ਗੱਲ ਕਰੀ ਸੀ, ਦੇਖੋ ਤੁਸੀਂ ਇਹ ਜਿਹੜੀਆਂ ਵੱਟਾਂ ਨੇ, ਇੱਥੇ ਸੋਰੇ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਹੈ ਔਰ ਜ਼ਿਆਦਾ ਹੋਣ ਕਾਰਨ ਜਿਹੜੇ ਇਹ ਪੌਦੇ ਨੇ ਇਹ ਬਹੁਤ ਜ਼ਿਆਦਾ ਦੂਸਰੇ ਖੇਤ ਦੇ ਮੁਕਾਬਲੇ ਪੌਦੇ ਦਬੇ ਹੋਏ ਨੇ ਜ਼ਿਆਦਾ। ਤੁਸੀਂ ਆਪਣੇ ਹੱਥੀਂ ਵੇਖੋਗੇ ਵੀ ਜਿੱਥੇ ਸੋਰਾ ਜ਼ਿਆਦਾ ਹੈ ਉੱਥੇ ਜਿਹੜੀ ਖੇਤ ਦੇ ਹਾਲਾਤ ਨੇ ਕਾਫੀ ਜ਼ਿਆਦਾ ਮੰਦੇ ਬਣੇ ਹੋਏ ਨੇ। ਸੋ ਕਿਸਾਨ ਵੀਰੋ, ਇਹ ਚੀਜ਼ ਵੱਲ ਥੋੜ੍ਹਾ ਜਿਹਾ ਧਿਆਨ ਦਿਆ ਕਰੋ, ਬਦਲਵਾਂ ਪਾਣੀ ਥੋੜ੍ਹਾ ਮਿਰਚ ਨੂੰ ਦਿੰਦੇ ਰਹੋ ਤਾਂ ਜੋ ਜਿਹੜੇ ਤੁਹਾਡੇ ਖਰਚੇ ਕੀਤੇ ਹੋਏ ਹੈ ਉਹ ਚੁਣੌਤੀ ਤੋਂ ਪੂਰੀ ਖਰੀ ਉਤਰ ਸਕੇ। ਹੁਣ ਤੁਸੀਂ ਵੇਖੋ ਇਹ ਜਗ੍ਹਾ 'ਤੇ ਜਿਹੜਾ ਸੋਰਾ ਹੈ ਉਹ ਜ਼ਿਆਦਾ ਆਇਆ ਹੋਇਆ, ਲੇਕਿਨ ਜਿਹੜੀ ਇਹ ਮਿਰਚ ਹੈ ਪੂਰੇ ਵਾਹਣ ਦੇ ਮੁਕਾਬਲੇ ਇੱਥੇ ਪੂਰੀ ਜ਼ਿਆਦਾ ਡਾਊਨ ਹੈ। ਤੁਸੀਂ ਖੁਦ ਵੇਖ ਰਹੇ ਹੋ, ਦੇਖੋ ਵੱਟਾਂ 'ਤੇ ਕਿੰਨਾ ਕਿੰਨਾ ਸੋਰਾ ਆਇਆ ਹੋਇਆ। ਇਹ ਚੀਜ਼ਾਂ ਨਾ ਆਉਣ ਦਿਓ, ਇਹਦੇ ਵਾਸਤੇ ਤੁਹਾਨੂੰ ਕੱਸੀ ਦੇ ਪਾਣੀ ਲਾਉਣੇ ਜ਼ਰੂਰੀ ਹੈ, ਨਹਿਰੀ ਪਾਣੀ ਵੱਧ ਵਰਤੋ। ਸੋ ਸਾਰੇ ਵੀਰਾਂ ਧੰਨਵਾਦ। ਜਿਹੜੇ ਵੀ ਕਿਸਾਨ ਵੀਰ ਹਾਲੇ ਤੱਕ ਚੈਨਲ ਸਬਸਕ੍ਰਾਈਬ ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ 'ਤੇ ਜਾ ਕੇ ਚੈਨਲ ਫੋਲੋ ਕਰ ਲਓ, ਕਿਉਂਕਿ ਜਿਹੜੀਆਂ ਆਪਣੀਆਂ ਕੰਮ ਦੀਆਂ ਵੀਡੀਓ ਹੀ ਆਪਾਂ ਪਾਉਂਦੇ ਹੁੰਦੇ ਹਾਂ, ਤੁਸੀਂ ਜ਼ਰੂਰ ਦੇਖਿਆ ਕਰੋ ਔਰ ਸਾਡੇ ਸਹਿਯੋਗ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਤੁਹਾਡੀ ਸ਼ੇਅਰ ਕੀਤੀ ਹੀ ਵੀਡੀਓ ਕਿਸੇ ਹੋਰ ਆਪਣੇ ਮਾਤੜ ਕਿਸਾਨ ਕੋਲ ਵਗ ਜਾਂਦੀ ਹੈ ਤਾਂ ਉਹ ਉਹਦਾ ਫਾਇਦਾ ਲੈ ਜਾਂਦਾ, ਜਿਹਦੇ ਕਾਰਨ ਉਹਦੇ ਖਰਚੇ ਬਚ ਰਹਿੰਦੇ ਆ। ਸੋ ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰੇ ਨਾਲ ਬਣੇ ਰਹੋ ਅਗਲੀ ਵੀਡੀਓ ਤੱਕ। ਆਪਾਂ ਡੇਲੀ ਕੰਟੈਂਟ ਨਵੇਂ ਤੋਂ ਨਵੇਂ ਬਣਾ ਕੇ ਪਾਉਂਦੇ ਹਾਂ ਤਾਂ ਜੋ ਸਾਡੇ ਕਿਸਾਨ ਵੀਰਾਂ ਨੂੰ ਇਹ ਚੀਜ਼ ਦਾ ਫਾਇਦਾ ਮਿਲ ਸਕੇ। ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ ਕਿਸਾਨ ਵੀਰੋ।